ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਹੋ?
ਹਾਂਜੀ, ਵਧੀਆ ਜੀ, ਤੁਸੀਂ ਸੁਣਾਓ?
ਠੀਕ ਹੈ ਵੀਰੇ, ਹੁਣ ਸਿਹਤ ਕਿੱਦਾਂ ਵਾ ਤੁਹਾਡੀ?
ਫਰਕ ਹੈ ਕਾਫੀ ਅੱਗੇ ਨਾਲੋਂ ਜੀ।
ਅੱਛਾ ਜੀ, ਮੈਂ ਮਨਦੀਪ ਸਿੰਘ ਦੁੱਗਲ ਬੋਲ ਰਿਹਾ।
ਹਾਂਜੀ।
ਠੀਕ ਹੈ।
ਹਾਂਜੀ, ਦੱਸੋ ਜੀ।
ਹਾਂਜੀ, ਮੈਂ ਬੀਜੇਪੀ ਦੇ ਜੋ ਸਪੋਕਸਮੈਨ ਆ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਦਾ ਮੈਂ ਪੀਆਰਓ ਵੀ ਆ।
ਹਾਂਜੀ।
ਠੀਕ ਹੈ, ਤੁਹਾਡੇ ਮੇਰੇ ਕੋਲ ਪਾਸਪੋਰਟ ਕਾਫੀ ਟਾਈਮ ਪਹਿਲਾਂ ਦੇ ਆਏ, ਮਿਨਿਸਟਰੀ 'ਚ ਭੇਜੇ ਹੋਏ ਆ।
ਠੀਕ ਹੈ ਜੀ।
ਤੇ ਵੀਰੇ ਮੈਨੂੰ ਇੱਕ ਅਹ, ਜਾਣਕਾਰੀ ਲੈਣੀ ਸੀ ਕਿ ਜਿਹੜਾ ਇੱਕ ਤੁਹਾਡੇ ਨਾਲ ਸਮਰ ਗੁਰਸੇਵਕ ਜਿਹੜੇ ਹੈਗੇ ਸੀ।
ਠੀਕ ਹੈ ਜੀ। ਹਾਂਜੀ।
ਹਾਂਜੀ, ਤੇ ਸਮਰ ਦਾ ਅਹ, ਤੁਸੀਂ ਇੱਕ ਇੰਟਰਵਿਊ 'ਚ ਦੱਸ ਰਹੇ ਸੀ ਕਿ ਉਹਦੀ ਡੈਥ ਹੋ ਚੁੱਕੀ ਆ।
ਹਾਂਜੀ।
ਉਹ ਕਿੱਦਾਂ ਵਾ ਬਾਈ, ਇਹ ਕਿੱਦਾਂ ਹੋਈ ਉਹਦੀ ਡੈਥ ਜੀ?
ਗਏ ਜੀ, ਜਦੋਂ ਅਸੀਂ ਗਏ ਆ ਗਾਂਹ ਮਿਸ਼ਨ ਤੋਂ, ਮਿਸ਼ਨ ਤੇ ਸਾਡੇ ਤੋਂ ਇੱਕ ਦਿਨ ਪਹਿਲਾਂ ਗਿਆ ਉਹ।
ਅੱਛਾ, ਇੱਕ ਦਿਨ ਪਹਿਲਾਂ ਗਿਆ।
ਉਸ ਤੋਂ ਬਾਅਦ ਉਸ ਹਾਂਜੀ।
ਓਕੇ।
ਉਸ ਤੋਂ ਜਦੋਂ ਮੈਂ ਉੱਥੇ ਜਦੋਂ ਮੇਰਾ ਗਰੁੱਪ ਪਹੁੰਚਿਆ, ਜਿਵੇਂ ਕਿ ਇੱਕ ਹੈੱਡਕੁਆਟਰ ਸੀਗਾ ਉੱਥੇ, ਇੱਥੇ ਅਹ, ਬੰਦੇ ਰੱਖਦੇ ਸੀਗੇ, ਇੱਕ ਗਰੁੱਪ ਭੇਜਤਾ, ਉਸ ਤੋਂ ਬਾਅਦ ਅਗਲੇ ਗਰੁੱਪ ਨੇ ਜਾਣਾ ਹੈ।
ਹੂੰ।
ਫਿਰ ਜਦੋਂ ਮੈਂ ਜਿਹੜਾ ਵਾਕੀ ਟੋਕੀ ਦਾ ਜਿਹੜਾ ਹੈਂਡਲ ਕਰਦਾ ਸੀਗਾ ਬੰਦਾ, ਟਰਾਂਸਲੇਟਰ ਸੀਗਾ, ਇੰਗਲਿਸ਼ ਜਾਣਦਾ ਸੀਗਾ, ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਵੀ ਸੰਬਰ ਜਿਹੜਾ ਮੇਰਾ ਯਾਰ ਆ, ਉਹ ਕਿੱਥੇ ਆ?
ਹੂੰ।
ਉਹ ਕਹਿੰਦਾ ਵੀ ਉਹਨੂੰ ਭੇਜਿਆ ਅੱਗੇ, ਪਰ ਉਹਨੂੰ ਉਹਦਾ ਕੋਈ ਕੰਟੈਕਟ ਨਹੀਂ ਹੈ, ਮਤਲਬ ਵੀ ਅਸੀਂ ਉਹਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵਾਕੀ ਟੋਕੀ ਤੇ, ਵਾਇਰਲੈਸ ਤੇ, ਪਰ ਕੋਈ ਵੀ ਆਨਸਰ ਨਹੀਂ ਕਰ ਰਿਹਾ।
ਹੂੰ। ਹੂੰ।
ਉਸ ਤੋਂ ਬਾਅਦ ਘੰਟੇ ਦੋ ਘੰਟੇ ਬਾਅਦ ਇੱਕ ਆਨਸਰ ਆਇਆ ਵੀ ਬੈਂਕ ਬਾਰੇ ਉਹਨੇ ਬੋਲਿਆ ਕੁਛ ਵੀ ਮੇਰਾ ਬੈਂਕ ਦਾ ਐਪ ਨਹੀਂ ਚੱਲ ਰਿਹਾ, ਏਦਾਂ ਕੁਛ ਸੀ ਗੱਲ।
ਹੂੰ। ਹੂੰ। ਹਾਂਜੀ।
ਤੇ ਉਸ ਤੋਂ ਬਾਅਦ ਉਹਦੇ ਨਾਲ ਬਹੁਤ ਕੰਟੈਕਟ ਕੀਤਾ ਤੇ ਬਾਅਦ ਚ ਉਸ ਤੋਂ ਬਾਅਦ ਕੋਈ ਕੰਟੈਕਟ ਨਹੀਂ ਹੋਇਆ। ਜਿਹੜਾ ਉਹਦੇ ਨਾਲ ਦਾ ਸੀਗਾ, ਉਹ ਜਿੱਥੇ ਪਹੁੰਚਣਾ ਸੀ ਉਹ ਪਹੁੰਚ ਗਿਆ ਸੀ, ਉਹ ਅੱਡ ਹੋ ਗਿਆ ਨਾਲ ਤੋਂ ਵੀ ਦੋ ਦਿਨ ਰਹਿਣ ਦਾ ਗਰੁੱਪ ਬਣਾ ਕੇ ਭੇਜਦੇ ਆ।
ਹੂੰ। ਹੂੰ।
ਉਹ ਆਪਦੇ ਜਿਹੜਾ ਉਹਦਾ ਗਰੁੱਪ ਮੈਂਬਰ ਸੀ ਉਹ ਤੋਂ ਅੱਡ ਹੋ ਗਿਆ ਸੀਗਾ ਤੇ ਉਹ ਕਹਿ ਰਿਹਾ ਸੀ ਮੁੰਡਾ ਵੀ ਇਹਦੇ ਇੰਜਰਡ ਹੋ ਗਿਆ, ਵੀ ਇਹਨੂੰ ਹੈਲਪ ਦੀ ਲੋੜ ਆ, ਪਰ ਇਹ ਸਾਨੂੰ ਦੱਸ ਨਹੀਂ ਰਿਹਾ ਵੀ ਇੱਕ ਫੋਨ 'ਚ ਐਪ ਹੁੰਦਾ ਗਾ ਵੀ ਆਫਲਾਈਨ ਚੱਲਦਾ ਮੈਪ, ਆਰਮੀ ਦਾ ਐਪ ਹੁੰਦਾ, ਵੀ ਕਿੰਨੇ ਪੁਆਇੰਟ ਤੇ ਹੈਗਾ ਦ- ਵੀ ਸਾਨੂੰ ਦੱਸ ਨਹੀਂ ਰਿਹਾ ਹੈਗਾ।
ਓਕੇ। ਹੂੰ।
ਉਸ ਤੋਂ ਬਾਅਦ ਕੋਈ ਲਾਪ ਉਸ ਤੋਂ ਬਾਅਦ ਲਾਪਤਾ ਹੋ ਗਿਆ। ਬਾਅਦ 'ਚ ਮੈਂ ਕੋਈ ਹੋਰ ਪੁੱਛਿਆ ਵੀ ਕਹਿੰਦਾ ਵੀ ਦੋ ਗੱਲਾਂ ਵੀ ਇੰਜਰਡ ਹੋ ਗਿਆ, ਕਹਿੰਦਾ ਵੀ ਸ਼ੋਰ ਆ ਡੈਥ ਹੋ ਗਈ ਇਹਦੀ ਹੁਣ।
ਅੱਛਾ, ਤੁਸੀਂ ਇੱਕ ਉਹ ਦੱਸ ਰਹੇ ਸੀ ਨਾ ਡਰੋਨ ਡਿੱਗਾ ਜਾਂ ਕੁਛ ਇਦਾਂ ਦੀ ਗੱਲ ਕਰ ਰਹੇ ਸੀ।
ਹਾਂ ਹਾਂ, ਡਰੋਨ ਵੱਜਿਆ ਉਹਦੇ, ਇੰਜਰਡ ਹੋ ਗਿਆ ਸੀ ਕਾਫੀ ਉਹ।
ਓਕੇ।
ਹਾਂਜੀ। ਉਸ ਤੋਂ ਬਾਅਦ ਨਾ।
ਕੋਈ ਉਹਦਾ ਕੋਈ ਉਹਦਾ ਕੋਈ ਆਪਾਂ ਨੂੰ ਪੁਖਤਾ ਸਬੂਤ ਮਿਲ ਸਕਦਾ ਕਿ ਹਾਂ ਵੀ ਉਹਦੀ ਡੈਥ ਹੋ ਚੁੱਕੀ ਆ?
ਬਾਈ ਜੀ, ਮੈਂ ਕੱਲ ਪਰਸੋਂ ਇਹ ਮੈਸੇਜ ਕੀਤਾ ਹੈੱਡਕੁਆਟਰ 'ਚ, ਜਿਹੜਾ ਸਾਡਾ ਕਮਾਂਡਰ ਦਾ ਨੰਬਰ ਸਾਨੂੰ ਦਿੱਤੇ ਹੋਏ, ਮੈਂ WhatsApp ਤੇ ਮੈਸੇਜ ਕੀਤਾ ਸਾਨੂੰ ਮੈਡਮ ਨੂੰ।
ਹੂੰ।
ਮੈਂ ਤਿੰਨ ਚਾਰ ਜੰਮੂ ਦੇ ਮੁੰਡਿਆਂ ਬਾਰੇ ਪੁੱਛਿਆ, ਉਹਨੇ ਕਿਹਾ ਵੀ ਇਹ ਜਿੰਦਾ।
ਹੂੰ।
ਜਦੋਂ ਮੈਂ ਸਮਰ ਬਾਰੇ ਪੁੱਛਿਆ, ਉਹ ਕਹਿੰਦੇ ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਗੀ,
ਓਕੇ।
ਵੀ ਇਸ ਬੰਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਗੀ। It ਮੀਨਸ ਵੀ ਹੋ ਗਿਆ ਬਾਈ।
ਬਾਕੀ ਬੰਦੇ ਜਿਹੜੇ ਬਾ- ਬਾਕੀ ਜਿਹੜੇ ਬੰਦੇ ਹੈਗੇ ਆ, ਜਿਹੜੇ ਜੰਮੂ ਵਾਲੇ ਤਿੰਨ ਸੀ, ਦੋ ਫਤਿਹਾਬਾਦ ਤੋਂ ਹੈਗੇ ਆ, ਹਰਿਆਣੇ ਤੋਂ।
ਦੋ, ਇੱਕ ਤਾਂ ਮੁੰਡਾ ਜਿਹੜਾ ਹੈਗਾ ਸੈਮ ਸੈਮ ਉਹਦਾ ਨਾਂ ਕੀ, ਅਤੁਲ ਸ਼ਰਮਾ, ਉਹ ਜਿੰਦਾ, ਉਹਦਾ ਪਾਸਪੋਰਟ ਭੇਜਿਆ ਸੀਗਾ ਮੈਂ ਕਿਹਾ, ਤੇ ਉਹ ਕਹਿੰਦੇ ਵੀ ਅਲਾਈਵ ਆ ਇਹ, ਕਹਿੰਦੇ ਲਿਖਿਆ ਵੀ ਜਿੰਦਾ ਇਹ, ਬਾਕੀਆਂ ਦਾ ਨਹੀਂ ਪਤਾ ਯਾਰ।
ਹਾਂ। ਹੂੰ। ਓਕੇ।
ਨਾ ਗੁਰਸੇਵਕ ਦਾ ਪਤਾ।
ਠੀਕ ਹੈ।
ਤੇ ਕਿਉਂਕਿ ਜਿੱਥੋਂ ਗਏ ਆ ਉੱਥੇ ਬਾਈ ਜੀ ਮੁਸ਼ਕਲ ਹੀ ਆ ਬਚਣਾ ਯਾਰ, ਐਵੇਂ ਮੈਂ ਕਹਿ ਦਵਾਂ, ਝੂਠ ਮਾਰਦਾ ਵੀ ਫਾਇਦਾ ਨਹੀਂ।
ਇਹ ਬੁ- ਬਾਈ ਤੁਹਾਡੀ ਨਾ ਮੈਂ ਸਪੋਕਸਮੈਨ ਆਪਣਾ ਚੈਨਲ ਆ, ਉਹ ਉਹਦੇ ਤੇ ਮੈਂ ਤੁਹਾਡੀ ਨਾ ਕਿੰਨਾ ਕਹਿੰਦੇ ਉਹ ਉਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ ਸੀ। ਉਹਦੇ ਵਿੱਚ ਤੁਹਾਨੂੰ ਹੁਣ ਉਹਨਾਂ ਦਾ ਮੈਂ ਨੰਬਰ ਤੁਹਾਡਾ ਸ਼ੇਅਰ ਕਰ ਰਿਹਾ ਵਾਂ, ਨਾਲ ਹੀ ਬੀਜੇਪੀ ਦੇ ਜਿਹੜੇ ਸਪੋਕਸਪਰਸਨ ਨੇ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਨੂੰ ਵੀ ਨਾਲ ਲੈ ਕੇ ਤੁਹਾਨੂੰ ਵਾਪਸ ਬੁਲਾਉਣ ਲਈ ਪੂਰੀ ਤੋਂ ਪੂਰੀ ਵੱਧ ਤੋਂ ਵੱਧ ਕੋਸ਼ਿਸ਼ ਕਰ ਰਹੇ ਹਨ, ਠੀਕ ਹੈ?
ਠੀਕ ਹੈ ਜੀ, ਤੁਹਾਨੂੰ ਅੱਜ ਕਢਾਓ ਇੱਥੋਂ ਇੱਥੇ ਠੀਕ ਹੈ, ਮੈਂ ਹਸਪੀਟਲ ਆਏ, ਟ੍ਰੀਟਮੈਂਟ ਚੱਲ ਰਿਹਾ, ਪਰ ਕਢਾਓ ਯਾਰ ਨਾ ਫਿਰ ਨਾ ਮਹੀਨੇ ਦੋ ਮਹੀਨੇ ਪੂਰਾ ਸੈੱਟ ਕਰਕੇ ਫਿਰ ਭੇਜਣਗੇ, ਕੰਮ ਖਰਾਬ ਹੋਣ ਤੋਂ ਬਾਅਦ।
ਹਾਂ ਹਾਂਜੀ। ਓਕੇ ਓਕੇ, ਕੋਈ ਗੱਲ ਨਹੀਂ, ਅਸੀਂ ਅੱਜ ਕਰਦੇ ਸੰਪਰਕ ਕਰਦੇ ਹਾਂ, ਠੀਕ ਹੈ ਵੀਰੇ?
ਹਾਂ, ਐਮਬੈਸੀ ਨੂੰ ਸਾਰੇ ਡਾਕੂਮੈਂਟ ਭੇਜੇ, ਲੋਕੇਸ਼ਨ ਵੀ ਭੇਜੀ ਹੋਈ ਉਹਨਾਂ ਨੇ, ਫੋਨ ਲਾਇਆ ਸੀ ਘਰੇ ਆਪਣੇ ਇੰਡੀਅਨ ਐਮਬੈਸੀ ਨੇ
ਹੂੰ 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 ਨਹੀਂ, ਉਹ ਤੇ ਅਸੀਂ ਇੱਥੇ ਵ- ਹਾਂਜੀ ਅੰਬਰ ਅ,
ਇਸ ਨੂੰ ਡਾਕੂਮੈਂਟ, ਪਾਸਪੋਰਟ, ਵੀਜ਼ਾ ਤੇ ਲੋਕੇਸ਼ਨ ਸਾਰਾ ਕੁਝ ਭੇਜਿਆ ਆ।
ਤੁਹਾਡੇ ਜਿੰਨੇ ਡਾਕੂਮੈਂਟ ਸੀ, ਜਿਹੜੇ ਡਾਕੂਮੈਂਟ ਸੀ ਸਾਰੇ ਭੇਜੇ ਹੋਏ ਆ ਤੁਹਾਡੇ ਇੱਥੋਂ ਆਲਰੇਡੀ। ਮੈਂ ਵੀ, ਮੇਰੇ ਕੋਲ ਵੀ ਆਏ ਸੀ ਤੁਹਾਡੇ ਐਗਰੀਮੈਂਟ, ਪਾਸਪੋਰਟ, ਸਾਰਾ ਕੁਝ ਮੇਰੇ ਕੋਲ ਆਇਆ ਸੀ, ਟੋਕਨ ਨੰਬਰ ਸਾਰਾ ਕੁਝ ਤੁਹਾਡਾ ਜਿਹੜਾ ਹੈਗਾ ਸੀ ਮੇਰੇ ਕੋਲ।
ਹਾਂਜੀ।
ਆਪਣਾ ਪਿੰਡ ਕਿਹੜਾ ਵੀਰੇ?
ਮੇਰਾ ਪਿੰਡ ਚੱਕ ਕੰਨੀਆ ਕਲਾਂ ਜੀ, ਚੱਕ ਕੰਨੀਆ ਕ੍ਰਿਸ਼ਨਪੁਰ ਦੇ ਕੋਲੇ।
ਹਾਂਜੀ, ਕਿੱਥੇ ਕਰਕੇ?
ਚੱਕ ਕੰਨੀਆ ਕਲਾਂ, ਕੰਨੀਆ ਕਲਾਂ ਧਰਮਕੋਟ ਦੇ ਲਾਗੇ ਪੈ ਜਾਂਦਾ ਹੈ।
ਇਹ ਕਿੱਥੇ ਹੈਗਾ?
ਇਹ ਮੋਗੇ ਜ਼ਿਲ੍ਹੇ 'ਚ ਪੈਂਦਾ ਹੈ ਕਿ- ਹਾਂ, ਧਰਮਕੋਟ ਦੇ ਲਾਗੇ ਪੈ ਜਾਂਦਾ ਹੈ।
ਅੱਛਾ, ਧਰਮਕੋਟ ਦੇ ਕੋਲ। ਅੱਛਾ, ਇੱਕ ਮੈਨੂੰ ਹੋਰ ਇੱਕ ਇੱਕ ਬਾਈ ਜੀ ਇੱਕ ਗੱਲ ਹੋਰ ਦੱਸਿਓ ਕਿ ਜਿਹੜਾ ਜਦੋਂ ਤੁਹਾਡੇ ਐਗਰੀਮੈਂਟ ਹੋਏ ਆ, ਤੁਹਾਡੇ ਪਰਿਵਾਰ ਦੇ ਜਾਂ ਤੁਹਾਡੇ ਅਕਾਊਂਟਾਂ 'ਚ ਪੈਸੇ ਆਏ ਸੀ, ਇਹਨਾਂ ਨੇ ਦਿੱਤੇ ਸੀ?
ਹਾਂਜੀ। ਨਹੀਂ, ਅਮ, ਹਾਲੇ ਤਾਂ ਕਾਊਂਟਰ ਹੋਇਆ ਤੇ ਘਰ ਦੇ ਅਕਾਊਂਟ 'ਚ ਕੋਈ ਪੈਸੇ ਨਹੀਂ ਦਿੱਤੇ ਸਾਨੂੰ ਇਹਨਾਂ ਨੇ। ਜਦੋਂ ਇੱਕ ਵਾਰੀ ਸਾਨੂੰ ਪੈਸੇ ਆਏ ਸੀ ਪੰਜ ਲੱਖ ਰੁਪਇਆ, ਜਦੋਂ ਅਸੀਂ ਗਏ ਆ ਨਾ, ਪੰਦਰਾਂ ਦਿਨਾਂ ਬਾਅਦ ਪੰਜ ਲੱਖ ਰੁਪਇਆ ਆਇਆ, ਉਸ ਤੋਂ ਬਾਅਦ ਕੋਈ ਪੈਸਾ ਨਹੀਂ ਆਇਆ, ਕਿਉਂਕਿ ਉਸ ਤੋਂ ਬਾਅਦ ਕਈ ਮੁੰਡਿਆਂ ਦੇ ਆਏ ਆ ਪੰਦਰਾਂ ਲੱਖ, ਵੀਹ ਲੱਖ ਆਇਆ, ਪਰ ਸਾਡੀਆਂ ਵੀਡੀਓ ਵਾਇਰਲ ਬਹੁਤ ਹੋ ਗਈਆਂ ਨਾ, ਖਾਤਾ ਖੁੱਤਾ ਬਲੌਕ ਕਰਤਾ ਹੀ ਮੈਨੂੰ ਲੱਗਦਾ।
ਅੱਛਾ। ਹੂੰ। ਓਕੇ,
ਹਾਂਜੀ, ਉਹ ਵੀਡੀਓ ਵਾਇਰਲ ਕਾਫੀ ਹੋ ਗਈ ਫਿਰ।
ਚਲੋ ਠੀਕ ਹੈ ਵੀਰੇ। ਮੈਂ ਹਾਂਜੀ, ਮੈਂ ਨਾ ਬਾਕੀ ਉਹਦੇ ਨਾਲ ਅ, ਆਪਣਾ ਬੀਜੇ ਮਿਨਿਸਟਰੀ 'ਚ ਵੀ ਗੱਲ ਕਰਦੇ ਆ ਜੀ ਤੇ ਲਾਲਪੁਰਾ ਜੀ ਨਾਲ ਵੀ ਗੱਲ ਕਰਦੇ ਆ, ਠੀਕ ਹੈ ਜੀ?
ਹਾਂਜੀ,
ਤੇ ਜਿੰਨੀ ਜਲਦੀ ਹੋ ਸਕਦਾ, ਹਾਂਜੀ ਹਾਂਜੀ, ਜਿੰਨੀ ਜਲਦੀ ਹੋ ਸਕਦਾ ਮੈਂ ਕਰਦਾ ਜੀ।
ਹੋ ਜੂਗਾ ਨਾ, ਕਢਾ ਦੇਣਗੇ ਨਾ। ਠੀਕ ਹੈ ਜੀ, ਧੰਨਵਾਦ ਵੀਰ ਜੀ।
ਠੀਕ ਹੈ ਵੀਰੇ, ਓਕੇ।